ਜਗਲ ਛਿਆ, ਉਹ ਜਗਲਾ।
ਕੌਣ ਹੈ?
ਜਗਲ ਛਿਆ।
ਸੇਠ, ਲੰਘ ਲੈ। ਕੱਲ ਦੁੱਧ ਵਾਲੇ ਤੋਂ ਤਾਂ ਲੈਟਰਿੰਗ 'ਚ ਵੜ ਕੇ ਪਿੰਡਾ ਛੜਾਇਆ ਸੀਗਾ, ਇਹ ਤੋਂ ਤੂੜੀ ਵਾਲੇ 'ਚ ਵੜ ਕੇ ਪਿੰਡਾ ਛੜਾ।
ਸੀਧਾ ਲਿਆ ਕੇ ਖਾ ਲਿਆ, ਵਿਆਹ ਕਰ ਲਿਆ, ਹੁਣ ਕਾਹਨੂੰ ਬੋਲਣਗੇ? ਦਾਰੂ ਪੀ ਕੇ ਆਲ ਕੈਸਟਲੀਆਂ ਉੱਤੋਂ ਦੀ ਤਾਂ ਪੰਜ ਪੰਜ ਸੌ ਦੇ ਬਾਅਦ ਦੇ ਨੇ। ਕਪੂਲੀ ਸੇਠ ਨੂੰ ਦੇਣ ਵਾਲੀ ਛੱਪ ਲੜ ਜਾਂਦਾ। ਅੰਦਲੇ ਲੁੱਗੇ ਕੋਈ ਨਾ, ਕਪੂਲੀ ਸੇਠ ਨੇ ਵੀ ਪੇਟੀਆਂ ਥੱਲੇ ਲੁਕੇ ਹੋਏ ਬਹੁਤ ਕੱਢੇ ਨੇ। ਇੱਥੇ ਆ ਜਾਂਦਾ ਹੋਏ ਵੀ ਨੀ, ਪੈਸੇ ਲੈ ਕੇ ਜਾ।
ਇਹ ਤਾਂ ਆ ਬੜਿਆ ਉਰੇ, ਆਪਾਂ ਨੂੰ ਭਾਲ ਲੂਗਾ, ਅੱਗੇ ਲੰਘ ਲੈ। ਇਹ ਤਾਂ ਲੱਗਦਾ ਟੋਕਰੇ ਨਾਲੇ ਲੁਕ ਜਾ, ਜੇ ਉਰਾਂ ਵੀ ਆ ਗਿਆ ਘੱਟੋ ਘੱਟ ਦਿਖੂਗਾ ਤਾਂ ਨਹੀਂ।
ਆ ਭੱਜ ਗਿਆ ਸਬੂਤ, ਚਤਨੀ ਕੁੱਟਦਾ ਬੰਦਾ ਭੱਜਿਆ ਹੋਇਆ, ਬੰਦਾ ਉਲੀ ਹੈ। ਕੋਈ ਗੱਲ ਨਹੀਂ, ਨੌ ਗਜਾ ਪੀਲ ਤੇ ਕਪੂਲੀ ਸੇਠ ਦਾ ਚੁੱਕ ਲਏ ਤੋਂ ਬਿਨਾ ਪੁੱਛੇ ਥੋਲੀ ਮੁੱਦੇ ਦੇ। ਇੱਥੇ ਹੀ ਬੈਠਾ ਮੈਂ, ਕਦੇ ਤਾਂ ਨਿਕਲ ਕੇ ਆਊਗਾ। ਗਊ ਮਾਤਾ ਕੱਲ ਕਿਰਪਾ, ਜਾਂਦਾ ਨਹੀਂ, ਅੱਜ ਪੈਸੇ ਲੈ ਕੇ ਜਾਊ।
ਇਹਦਾ ਪਿੱਛੂ ਨੇ ਉਰੇ ਓਏ ਤੂੜੀ ਚ ਉਹ ਥੋਟੇ ਕੀ ਛੇੜ ਲਿਆ ਮੈਂ ਜਿਹੜਾ ਇੱਧਰ ਪਿੱਛੂ, ਉੱਧਰ ਤਾਂ ਵੱਡਾ ਚਿੱਚੜ ਬੈਠਿਆ। ਸੇਠ ਦਾ ਤਾਂ ਮੂੰਹ ਪਰੈ ਬੋਝ ਕੇ ਦੇਣੇ ਆਪਾਂ ਪੇਟੀ ਵਾਲੇ ਚ ਰਿਸਕ ਜਾਂਦੇ ਆ ਉੱਥੋਂ ਦੀ। ਚੱਲ ਲੰਘ ਲੈ।
ਚੱਲ ਐ ਕਰਦੇ ਆ, ਇੱਕ ਘੰਟੇ ਬਾਅਦ ਇੱਕ ਐਤਮ ਚੱਲਦੇ ਆ ਕਲਾਂਗੇ ਇੰਨਾ ਕਿ ਨਹੀਂ ਦਿਹਾੜੀ ਤਾਂ ਇੰਨਾ ਚੋਂ ਹੀ ਕੱਢੂ। ਹੂੰ, ਜੱਟਾਂ ਦੇ ਘਰੇ ਤਾਂ ਮੱਖੀਆਂ ਵੀ ਬਹੁਤ। ਜਾਗਲ ਛਿਆ, ਕਿੱਧਰ?
ਉਹ ਵਾਹ ਸੇਠ, ਮੈਨੂੰ ਤਾਂ ਤੂੰ ਦਿਖੀ ਨਹੀਂ ਹੈਗਾ।
ਵਿਆਹ ਕਰ ਲਿਆ, ਛੀਦਾ ਪੱਤਾ ਖਾ ਲਿਆ, ਹੁਣ ਤੈਨੂੰ ਕਾਹਨੂੰ ਦੀਦਾ ਛੇਤ? ਉਲੇ ਆ ਜਾ ਉਲੇ।
ਆ ਗਿਆ।
ਘੰਟਾ ਹੋ ਗਿਆ ਉਲੇ ਬੈਠੇ ਨੂੰ। ਛੋਂ ਗਊ ਮਾਤਾ ਦੀ, ਕਿੱਧਰ ਵਗ ਗਿਆ ਜੀ ਤੂੰ?
ਉਹ ਜਾਣਾ ਕਿੱਥੇ ਦੀ, ਅਸੀਂ ਤਾਂ ਮਿਲਣੀ ਕਰਕੇ ਆਏ ਆ।
ਆ ਜਾ ਉਲੇ, ਆ ਜਾ ਉਲੇ, ਆ ਜਾ।
ਆ ਗਿਆ, ਆ ਗਿਆ।
ਕੀ ਗੱਲ, ਮੋਬਾਈਲ ਵਾਂਗੂ ਵਾਈਬ੍ਰੇਸ਼ਨ ਜੀ ਤੇ ਲੱਗਿਆ ਫਿਰਦਾ ਹੈ? ਮਿਲਣੀ ਵਾਲੇ ਨੇ ਚਾਹ ਚ ਪੱਤੀ ਵੱਧ ਪਾਤੀ। ਵਿਆਹ ਕਰ ਲਿਆ, ਪੱਤਲ ਪਾਤੀ, ਮੇਲ ਗੇਲ ਆਪਦੇ ਘਰ ਨੂੰ ਗਿਆ। ਮੁੜ ਕੇ ਤਾਂ ਛੇਤ ਨੂੰ ਮੂੰਹ ਹੀ ਨਹੀਂ ਦਿਖਾਇਆ ਕੋਈ ਉਹ ਹੈ, ਨਾ ਲੱਡੂਆਂ ਦਾ ਡੱਬਾ, ਨਾ ਕੋਈ ਵਧਾਈ, ਨਾ ਕੋਈ ਮਾੜਾ ਮੋਟਾ ਬਹੀ ਦਾ ਪਾਲ ਹੌਲਾ ਕਰਨ ਆਇਆ ਤੂੰ ਹੈ।
ਲੈ ਮੂੰਹ ਦੇਖ ਲੈ ਮੇਰਾ।
ਤੇਰੇ ਮੂੰਹ 'ਚ ਖਜੂਰਾਂ ਲੱਗੀਆਂ ਨੇ।
ਉਹ ਤੈਂ ਹੀ ਤਾਂ ਕਿਹਾ ਵੀ ਮੂੰਹ ਦੇਖ ਲੈ।
ਮਾੜਾ ਮੋਟਾ ਬਹੀ ਦਾ ਪਾਲ ਹੌਲਾ ਕਰਨਾ ਉਹਨਾਂ ਦੀ ਹਾਲ ਬਹੁਤ ਹੋਏ ਪਏ ਥੋਲਾ ਕਰਨਾ।
ਉਹ ਇਹਨੂੰ ਬੰਦ ਕਰ।
ਓਏ ਇਹਨੂੰ ਨਾ ਦੱਬ ਤੂੰ, ਡੱਬੇ ਤਾਂ ਅਸੀਂ ਪਹਿਲੇ ਬਥੇਰੇ ਪਿਆ ਜੱਟਾਂ ਦੇ। ਲਿਆ ਲਿਆ, ਛੀਦੇ ਪੱਤੇ ਦਾ ਸੌਦਾ ਖਾਈ ਜਾਂਦੇ ਨੇ। ਪਾਲ ਹੌਲਾ ਕਰਨ ਬਹੀ ਦਾ ਕੋਈ ਜੰਡ ਹੋਣ ਤੇ ਆ ਰਿਹਾ। ਛੱਡ ਤਾਂ ਪਹਿਲੀ ਕਾਜਾ ਚਰਨਾ ਨਾ ਹੋ ਲਿਆ, ਬਿਜ਼ਨਸ ਠੱਪ ਹੋਇਆ ਪਿਆ ਸਾਡਾ ਜਮਾ।
ਓਏ ਸੇਠ, ਮੈਂ ਅੱਜ ਮਿਲਣੀ ਕਰਨ ਗਿਆ ਸੀ, ਉੱਥੇ ਇੱਕ ਨਵਾਂ ਬਿਜ਼ਨਸ ਦੇਖ ਕੇ ਆਇਆ ਮੈਂ।
ਹੈ?
ਹਾਂ, ਬਹੁਤ ਤਕੜਾ ਬਿਜ਼ਨਸ ਹੈ ਭਵਿੱਖ ਵਾਸਤੇ।
ਫਿਰ ਬਿਜ਼ਨਸ ਕਰ ਕਰਕੇ ਬਿਜ਼ਨਸ ਮਿਲੇ ਪੈਸੇ ਦੇ, ਇਹਨੂੰ ਕਹਿੰਦਾ ਪਤਾ
ਤੈਨੂੰ ਇੱਕ ਗੱਲ ਸਮਝਾਣਾ, ਇੱਕ ਦਿਨ ਚ ਹਜ਼ਾਰਾਂ ਦੀ ਕਮਾਈ ਹੈ। ਤੈਨੂੰ ਤਾਂ ਮੈਂ ਦੁੱਗਣੇ ਤਿੱਗਣੇ ਪੈਸੇ ਦੇ ਦੂੰ, ਤੈਨੂੰ ਹੋਰ ਸਮਾਨ ਵੀ ਲਿਆਉਂ।
ਹੈ।
ਤੂੰ ਗੱਲਾਂ ਕੀ ਕਰਦਾ? ਇਹ ਤਾਂ ਮੈਂ ਤੈਨੂੰ ਦੱਸਦਾ ਨਹੀਂ, ਕਾਹਨੂੰ ਦੱਸਦਾ ਜਿਹਦਾ ਗੱਲ ਚੱਲ ਪਈ।
ਛਾਂ ਖਾ ਗਊ ਮਾਤਾ ਦੀ।
ਲੈ ਸੌ ਗਊ ਮਾਤਾ ਦੀ ਤੇਰੀ, ਕਮਾਲ ਕਰਦਾ ਏਂ ਤੂੰ।
ਹੈਂ? ਅੱਛਾ ਤੇ ਭਲਾ ਪੈਸੇ ਪੁੱਛੇ ਤਾਂ ਆਉਂਦੇ ਲੈਣਗੇ। ਤੂੰ ਐਂ ਦੱਸ, ਉਹ ਬਿਜ਼ਨਸ 'ਚ ਪ੍ਰੋਫਿਟ ਕਿੰਨਾ ਹੈਗਾ, ਪ੍ਰੋਫਿਟ?
ਪ੍ਰੋਫਿਟ ਆਉਣ ਵਾਲੇ ਸਮੇਂ ਦਾ ਅਵਾਨੀ ਬਣੂ ਮੈਂ, ਅਵਾਨੀ।
ਹਾਂ। ਹੈਂ?
ਹਾਂ, ਅਡਾਨੀ ਬਣੂ।
ਅੱਧਾ ਕਿ ਫਿਰ ਮੈਨੂੰ ਵੀ ਬਣਾ ਚੱਲ ਨਾਲ, ਐ ਕਿਉਂ ਕਰਦਾ ਭਲਾ ਕਿ ਬੋਲਿਆ ਤੋਂ ਲਾ ਕੇ ਲਿਹਾਜ਼ ਆਪਣੀ ਹੈ।
ਨਾ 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 ਨਾ, ਮੈਂ ਚਾਹ ਲਿਆਣਾ, ਨਾਲੇ ਚੱਕ ਕੇ ਲਿਆਣਾ ਪੈਸੇ ਤੇਰੇ।
ਉਹ ਬੱਚੇ, ਤੂੰ ਗੱਲ ਤਾਂ ਸੁਣ। ਉਹ ਪ- ਪੈਸੇ ਆਉਂਦੇ ਲੈਣਗੇ, ਪੈਸੇ ਮੰਗਦਾ ਕੌਣ ਹੈ ਤੇਥੋਂ? ਬੌਲਾ ਜੱਟ ਹੈ। ਦੋ ਆਪਾਂ ਭਾਈ, ਮੇਰੀ ਗੱਲ ਸੁਣੋ ਲੈ।
ਕੀ ਗੱਲ ਹੈ ਹੁਣ?
ਹਿੱਛੇ ਦਾਲ ਬਣਾ ਮੈਨੂੰ ਤਾਂ ਬਿਜ਼ਨਸ 'ਚ।
ਤੂੰ ਮੇਰੀ ਬਾਂਹ ਛੱਡ।
ਉਹ ਨਹੀਂ ਮਿਲਿਆ ਲੈ।
ਹਾਂ,
ਛੋਲਾ ਕਾਨਾ ਤਾਂ ਹਿੱਛੇ ਦਾਲ ਬਣਾ ਮੈਨੂੰ ਵਿੱਚ।
ਚੱਲ ਤੈਨੂੰ ਦਸ ਕੁ ਪਰਸੈਂਟ ਬਣਾ ਲੈਣਾ ਫਿਰ ਮੈਂ।
ਮਾਤਾ ਲਾਨੀਏ ਹੋ ਗਈ ਤੇਰੀ ਕਿਰਪਾ ਗਊ ਮਾਤਾ। ਹੋਲ ਥੋੜੀ ਜੀ ਹੋਲ ਕਰ।
ਬਹੁਤ ਹੈ, ਬਹੁਤ ਹੈ।
ਮੈਂ ਮੇਰੀ ਗੱਲ ਸੁਣ, ਦਸ ਪਰਸੈਂਟ ਦਾ ਘੱਟ ਹੈ, ਥੋੜਾ ਜਿਹਾ ਹੋਲ ਕਰ।
ਚੱਲ ਪੱਚੀ ਕਰ ਲਈ ਤੂੰ।
ਪੱਚੀ ਦਾ ਘੱਟ ਹੈ, ਥੋੜਾ ਜਿਹਾ ਹੋਲ ਕਰ।
ਓਏ ਚੱਲ ਪੰਜਾਹ ਕਰ ਲਈ।
ਆ ਤਾਂ ਘੱਟ ਹੈ ਫਿਰ ਨਾ, ਛੇ ਥਾਂ ਫਿਰ ਵੀ ਮੈਂ
ਉਹ ਸੇਠ ਤਾਂ ਹੈਗੇ ਊਂ ਐ ਵੀ ਮੈਂ ਬਿਜ਼ਨਸ ਇਹ ਆਪਦਾ ਹੀ ਕਰਨਾ ਸੀ। ਚੱਲ ਤੈਨੂੰ ਪਚੱਤਰ ਦੇਤਾ, ਮੈਂ ਪੱਚੀ ਉਹ ਕਰ ਲੂੰ, ਮੈਂ ਤਾਂ ਪੱਚੀ ਉਹ ਕਰ ਲੂੰਗਾ।
ਪਚੱਤਰ।
ਬਹੁਤ ਹੈ ਮੈਨੂੰ, ਤੂੰ ਖਹਿੜੇ ਪੈ ਗਿਆ ਮੇਰੇ ਜ਼ਿਆਦੇ।
ਵਾਹ ਓਏ ਜੱਟਾ, ਮੈਂ ਤੇਰੇ ਛਾਲੀਓ ਮੰਨੀ ਤੇਰਾ ਗੁਣ ਪੁੰਦਾ ਓਏ, ਮੈਂ ਤੇਰੇ ਪੈਰ ਧੋ ਧੋ ਪੀਊਂਗਾ ਬਿਜ਼ਨਸ ਚ।
ਇੱਕ ਤੂੰ ਯਾਦ ਰੱਖੇਗਾ, ਨਾ ਹਿੰਗ ਲੱਗੇ ਨਾ ਫੜਕੜੀ ਬਿਜ਼ਨਸ 'ਚ।
ਹੈਂ ਹੈਂ ਪੇਛਾ ਵੀ ਨਹੀਂ ਕੋਈ ਲੱਗਦਾ।
ਹੂੰ ਮੋ ਪੈਸਾ ਨਾ ਕਿਤੇ।
ਮਾਤਾ ਲਾਨੀਏ, ਲੁੱਗਾਂ ਦੇ ਲੁੱਗ ਭਰ ਕੇ ਕਿਰਪਾ ਹੋ ਗਈ ਤੇਰੀ ਗਊ ਮਾਤਾ। ਫਿਰ ਐਂ ਦੱਸ, ਆਪਾਂ ਬਿਜ਼ਨਸ ਸ਼ੁਰੂ ਕਰੀਏ ਕਿੱਦੇ?
ਹਾਂ, ਬਿਜ਼ਨਸ ਅੱਜੇ ਸ਼ੁਰੂ ਕਰ ਦਨੇ ਆ, ਹੋਰ ਕੱਲ ਕਿਹਨੇ ਦੇਖੀ?
ਹਾਂ, ਅੱਜੇ ਹੋ ਜਾਊਗਾ ਗਊ ਮਾਤਾ।
ਉਹ ਮੈਨੂੰ ਇੱਕ ਐਂ ਦੱਸ ਸੇਠ, ਤੂੰ ਫਿਰ ਉਹਦਾ ਕਰਿਆਨੇ ਸਟੋਰ ਦਾ ਕੀ ਕਰੇਂਗਾ ਆਪਦੇ ਦਾ?
ਹੈਂ? ਉਹ ਕਲਿਆਣਾ ਛਟੋਲ ਚ ਕੀ ਬੰਦਾ ਹੈ? ਕਲਿਆਣੇ ਛਟੋਲ ਚ ਤਾਂ ਬਸ ਇੱਕਾ ਬਈਆਂ ਭਲੀਆਂ ਨੇ ਬੈਠੇ, ਕੱਲੇ ਨੌ ਨੌ ਚੱਲਣੇ ਪੈਂਦੇ ਨੇ।
ਹੈ?
ਕਲਿਆਣਾ ਛਟੋਲ ਚ ਤਾਂ ਦਾਲ ਲੋਕ ਸਮਾਨ ਲੈ ਜਾਂਦੇ ਨੇ, ਮੁੜ ਕੇ ਪੈਸਾ ਟਕਾ ਆਉਂਦਾ ਨਹੀਂ, ਵਿੱਚੇ ਕਮਾਈ ਵੱਧ ਜਾਂਦੀ ਹੈ।
ਹਾਂ,
ਉੱਥੇ ਤਾਂ ਕੰਪੀਟੀਸ਼ਨ ਦਾ ਕੰਮ ਹੋ ਰਿਹਾ।
ਅੱਛਾ,
ਕਲਿਆਣਾ ਸਟੋਰ ਤੇ ਕੀ ਬੰਦਾ, ਉਹ ਤਾਂ ਆਪਾਂ ਛੱਡੇ ਦੇਵਾਂਗੇ। ਤੂੰ ਬਿਜ਼ਨਸ ਦੱਸ, ਚੱਲ ਲੈ ਫਿਰ ਕਰੀਏ ਸ਼ੁਰੂ ਬਿਜ਼ਨਸ, ਚੱਲ।
ਬਿਜ਼ਨਸ ਬੈਠ ਉਰੀ ਬੈਠ, ਇੱਥੇ ਹੀ ਸ਼ੁਰੂ ਕਰ ਲਾਂਗੇ।
ਹਾਂ, ਉਹ ਨਹੀਂ ਸ਼ੁਰੂ ਹੋ ਜਾਊਗਾ।
ਹਾਂ, ਉਰੋਂ
ਗਊ ਮਾਤਾ, ਅੱਜ ਤਾਂ ਤੇਰੀ ਕਿਰਪਾ ਹੀ ਬਹੁਤ ਤਕਲੀ ਹੋ ਗਈ। ਵੱਡਾ ਪੇਲਾ ਦਿੱਤਾ ਹੋਇਆ ਕੰਮ ਕਰ ਗਿਆ ਅੱਜ ਤੈਨੂੰ ਤਾਂ। ਲੈ ਚੱਲ ਫਿਰ ਕਰੀਏ, ਚੱਲ ਕਰੀਏ ਫਿਰ ਸ਼ੁਰੂ।
ਹੈ। ਉਹ ਖੜ ਜਾ ਹਲੇ, ਹੁਣ ਤੂੰ ਇਸ ਤੋਂ ਪਿੱਛੇ ਤਾਂ ਨਹੀਂ ਹਟਦਾ?
ਨਾ ਨਾ, ਮੈਂ ਨਹੀਂ ਬਿਜ਼ਨਸ ਤੋਂ ਪਿੱਛੇ ਹਟਦਾ, ਮੈਂ ਮੇਰਾ ਦਿਮਾਗ ਹੱਲੇ, ਮੈਂ ਪਿੱਛੇ ਹਟੂੰਗਾ?
ਚੱਲ ਐਂ ਕਰ ਫਿਰ, ਤੂੰ ਸਹੁੰ ਖਾ।
ਹੈਂ? ਛਾਉ ਕੀ ਨਹੀਂ ਖਾਵਾਂ ਭਲਾ?
ਸਹੁੰ ਸਹੁੰ ਤੂੰ ਦੇਵੀ ਦੀ ਖਾ ਲੈ, ਕਿਸੇ ਦੀ ਕਾਲੀ ਦੇਵੀ ਦੀ ਖਾ ਲੈ।
ਹਾਂ, ਹੇ ਮਾਤਾ ਕਾਲੀ, ਮੈਂ ਬਿਜ਼ਨਸ ਤੋਂ ਜੇ ਪਿੱਛੇ ਹਟਾਂ, ਮੇਰਾ ਮਾਲ ਕੇ ਜਾ ਤੇ ਗੱਲ ਵਾਦੀ ਬਸ ਐਦੂ ਤੋਂ ਨਹੀਂ ਤਾਂ ਨਹੀਂ ਕੋਈ ਛਾਂ।
ਬਸ
ਚੱਲ ਫਿਰ ਕਲੀਏ ਬਿਜ਼ਨਸ ਸ਼ੁਰੂ।
ਉਹ ਬੈਠ, ਇੱਥੇ ਸ਼ੁਰੂ ਕਰਾਂਗੇ ਪਹਿਲਾ ਸਟੈਪ।
ਇੱਥੋਂ ਕਰੇਗਾ?
ਹਾਂ, ਪਹਿਲਾਂ ਐਂ ਕਰ, ਜਿਹੜਾ ਮੇਰਾ ਪਿਛਲਾ ਹਿਸਾਬ ਹੈ ਕੋਈ, ਉਹਨੂੰ ਕਰ ਦੂੰ ਜ਼ੀਰੋ।
ਹਾਂ ਹਾਂ, ਐ ਜੀ ਲੋ ਕਿਵੇਂ ਹੋ ਜੂ ਭਲਾ?
ਫਿਰ ਐਂ ਬਿਜ਼ਨਸ ਸ਼ੁਰੂ ਕਿਵੇਂ ਹੋ ਜੂ ਭਲਾ?
ਚੱਲ ਤੂੰ ਬਿਜ਼ਨਸ ਕਰ ਲੈ ਤਾਂ ਮੈਂ ਕਾਟਾ ਮਾਰ ਦੇਣਾ। ਆ ਚੱਕ ਲੈ, ਤੇਰੇ ਸਾਹਮਣੇ ਨੇ ਆ ਚੱਕ, ਦੇਖ ਆ ਮਾਤਾ ਕਾਟਾ ਚੱਕ, ਇਹ ਹੋ ਗਿਆ ਕਲੀਅਰ।
ਲੈ ਹਾਂ ਬਸ
ਛਾਂ ਗਊ ਮਾਤਾ ਦੀ ਜਿਹੜਾ ਤੇ ਤੂੰ ਹੁਣ ਮੰਗੇ ਮੁਲਕੇ। ਚੱਲ ਕੱਲ ਬਿਜ਼ਨਸ ਸ਼ੁਰੂ ਕਰ।
ਫਿਰ ਹੁਣ ਆਪਣਾ ਬਿਜ਼ਨਸ ਪੱਕਾ। ਲੈ ਮੈਂ ਲਿਆ ਰਿਹਾ ਹੁਣ ਬਿਜ਼ਨਸ ਦਾ ਪਹਿਲਾ ਸਟੈਪ।
ਚੱਲ ਲਿਆ, ਭੱਜ ਕੇ ਜਾ, ਟਾਈਮ ਨਾ ਲਾ ਫਿਰ।
ਨਾ ਕੋਈ ਟਾਈਮ ਨਹੀਂ।
ਕਬੀਰ ਨੇ ਕਿਹਾ ਸੀ ਕਿ ਨਾ ਕਾਲ ਕਲੇ ਛੋ ਆਜ ਕਲ, ਆਜ ਕਲੇ ਛੋ ਅਬ, ਪਲ ਮੇ ਮਿਲਤੀ ਹੋਗੀ ਬਾਉਲੀ ਕਲੇਗਾ ਕਬ। ਗਊ ਮਾਤਾ ਬੱਦਾ ਵੇਲਾ ਚਾਲਿਆ ਹੋਇਆ ਕੰਮ ਕਰ ਗਿਆ ਤੈਨੂੰ।
ਲੈ ਫੜ ਫਿਰ। ਉਹ ਤੇਰੇ, ਓਏ ਇਹ ਤਾਂ ਬਿਜ਼ਨਸ ਦਾ ਪਹਿਲੇ ਹੀ ਸਟੈਪ ਥੱਲੇ ਮਾਰਤਾ ਮੁੱਦਾ।
ਆਹ ਕਾਹਦਾ ਬਿਜ਼ਨਸ ਹੈ ਓਏ?
ਓਏ ਇਹੀ ਤਾਂ ਹੈਗੇ।
ਇਹ ਤਾਂ ਗੋਹੇ ਵਾਲਾ ਤਾਂ ਛਲੇ ਪਾਉਨੇ, ਇਹ ਬਿਜ਼ਨਸ ਹੈ? ਇਹ ਕਹਿੰਦੇ ਪੱਠੇ ਦੀ ਕਿਵੇਂ ਨਹੀਂ ਲਿਆ ਤੂੰ?
ਓਏ ਤੈਨੂੰ ਕਿਵੇਂ ਸਮਝਾਵਾਂ, ਇਹੀ
ਇਹ ਦੱਸ ਕੀ ਬਿਸਕੁਟਾਂ ਲਈ ਭੱਠੀ ਦਾ ਕੀ ਮਨਾ?
ਓਏ ਇਹੀ ਹੈ ਮੇਨ ਬਿਜ਼ਨਸ ਦਾ ਸਟੈਪ ਪਹਿਲਾ। ਕਰੋੜਾਂ ਕਮਾਵਾਂਗੇ, ਲੱਖਾਂ ਪਤੀ ਹੋਵਾਂਗੇ। ਬੁੱਧੀ 'ਚ ਕਿਉਂ ਨਹੀਂ ਵੜਦੀ?
ਇਹ ਕਿਹੜਾ ਬਿਜ਼ਨਸ ਹੈ?
ਓਏ ਇਹੀ ਬਿਜ਼ਨਸ ਹੈ, ਕਰੋੜਾਂ ਲੱਖਾਂ ਰੁਪਈਆਂ ਦਾ ਬਿਜ਼ਨਸ ਹੈ।
ਮੈਂ ਨਹੀਂ ਕਰਦਾ, ਮੈਂ ਨਹੀਂ ਕਰਦਾ ਬਿਜ਼ਨਸ, ਮੈਂ ਨਹੀਂ ਕਰਦਾ, ਮੈਂ ਨਹੀਂ ਕਰਦਾ।
ਦੇਖ ਲੈ, ਫਿਰ ਰਾਤ ਨੂੰ ਕਾਲੀ ਮਾਤਾ ਦਾ ਦਾਤ ਆਊਗਾ,
ਇਹ
ਤੇਰੀ ਮਰਜ਼ੀ ਹੈ।
ਪੱਚੀ ਪਰਸੈਂਟ ਹੀ ਛਦਾ ਫਿਰ ਤੇਲਾ ਵੀ ਹੈ, ਪੱਚੀ ਪਰਸੈਂਟ ਦਾ ਤੇਲੇ ਕਿ ਨਹੀਂ ਵੀ ਆਊਗਾ?
ਹਾਂ ਆਊ, ਮੇਰੀ ਦਾ ਵੱਡੂ ਚੀਚੀ, ਤੇਰਾ ਵੱਡੂ ਗਲਾ, ਸਮਝ ਗਿਆ? ਬਾਕੀ ਤੇਰੀ ਮਰਜ਼ੀ ਹੈ। ਸੌਂਦਾ ਤਾਂ ਐ ਖਾਦੀ ਐ।
ਚੱਲ ਚੱਲ, ਕਾਲੀ ਮਾਤਾ ਦਾ ਦਾਤ ਤਾਂ ਬਹੁਤ ਖਰਾਬ ਹੈ ਬਈ।
ਨਹੀਂ ਚੱਕ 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 ਲੈ, ਬਿਜ਼ਨਸ ਹੈ। ਚੱਲ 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 ਚੱਲ। ਓਏ ਖੜ ਜਾ ਖੜ ਜਾ, ਉਰਾਂ ਆ ਜਾ ਉਰਾਂ ਆ ਜਾ। ਦੂਜਾ ਸਟੈਪ ਉਰੇ ਹੈ, ਇੱਥੇ ਰੱਖ ਲੈ। ਐਂ ਕਿਉਂ ਸਿੱਟਦਾ? ਉਰੇ ਆ ਜਾ, ਉਰੇ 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 ਉਰੇ। ਇਹਨੂੰ ਸਿੱਟ ਨਾ, ਦੂਜਾ ਸਟੈਪ ਉਰੀ ਹੈ। ਦੇਖ ਆਪਣਾ ਜਿਹੜਾ ਹੈਗਾ ਜੀ ਹਿਸਾਬ ਕਿਤਾਬ ਹੋ ਗਿਆ ਜ਼ੀਰੋ, ਹੁਣ ਬਿਜ਼ਨਸ ਹੋ ਗਿਆ ਆਪਣਾ ਹੀਰੋ। ਆ ਜਾ।
ਉਹ ਕਿੱਥੇ ਆ ਜਾ?
ਕਿੱਥੇ ਕੀ?
ਗੋਹੇ ਵਾਲਾ ਤਾਂ ਚਲਾ ਕੇ ਗੋਹੇ ਦੀ ਢੇਲੀ ਕੋਲੇ ਬਿਠਾ ਲਿਆ
ਓਏ ਇਹੀ ਤਾਂ ਦੂਜਾ ਸਟੈਪ ਹੈ, ਇਹਨੂੰ ਚੱਕ ਕੇ ਇਹਦੇ ਵਿੱਚ ਪਾ।
ਹੈ।
ਹਾਂ ਇਹਨੂੰ ਚੱਕ ਕੇ ਇਹਦੇ ਵਿੱਚ ਪਾ। ਐ ਨਹੀਂ ਸ਼ੁਰੂ ਹੁੰਦਾ ਬਿਜ਼ਨਸ।
ਨਾ ਬਈ, ਮੈਂ ਨਹੀਂ ਚੱਕਦਾ, ਨਾ ਮੈਂ ਨਹੀਂ ਚੱਕਦਾ।
ਤੇਰੀ ਮਰਜ਼ੀ ਹੈ।
ਮੇਰੀ ਗੱਲ ਸੁਣ, ਪੱਚੀ ਪਰਸੈਂਟ ਤਾਂ ਹਿੱਸਾ ਤੇਰਾ ਵੀ ਹੈ।
ਹਾਂ। ਹੈਗੇ।
ਪਹਿਲਾਂ ਪੱਚੀ ਪਰਸੈਂਟ ਤੂੰ ਪਾ।
ਮੈਂ ਪਾ ਦਾਂ ਨਾ?
ਹਾਂ, ਪੱਚੀ ਪਰਸੈਂਟ ਤੂੰ ਪਾ ਪਹਿਲਾਂ।
ਮੈਂ ਮੈਂ ਪਾ ਦੂੰ। ਆ ਲੈ, ਮੈਂ ਤਾਂ ਸੌ ਪਰਸੈਂਟ ਹੀ ਪਾ ਦੂੰ, ਸੌ ਪਰਸੈਂਟ। ਕੀ ਹੋ ਗਿਆ? ਓਏ ਓਏ, ਇਹ ਵੀ ਬਿਜ਼ਨਸ ਸ਼ੁਰੂ ਕਰਾਂਗੇ ਅੱਗੇ।
ਬੰਦ ਕਰ ਦੀ ਗੇਟ ਵੱਲ।
ਗੇਟ ਬਾਲ ਦਾ ਆਪਣੇ ਹੈ। ਲੈ ਹੁਣ ਐ ਕਰ, ਇਹਨੂੰ ਚੱਕ, ਇਹਨੂੰ ਚੱਕ ਹੁਣ।
ਇਹਨੂੰ
ਹਾਂ,
ਮੈਂ ਨਹੀਂ ਚੱਕ ਸਕਦਾ ਨਾ ਨਾ।
ਫਿਰ ਕਾਲੀ ਮਾਤਾ ਦਾ ਚੱਕ, ਅੰਦਰ ਚੱਲ, ਉੱਥੇ ਆਪਣਾ ਸਟੈਪਰ ਕਾਰਖਾਨੇ ਤੇਰੀ ਸਦਕੇ ਤੇਰੀ, ਅੰਦਰ ਚੱਲ, ਉਧਰ ਅੰਦਰ ਚੱਲ, ਆਪਣੇ ਕਾਰਖਾਨੇ 'ਚ, ਕਾਰਖਾਨੇ 'ਚ ਆਪਣੇ 'ਚ।
ਮੇਰਾ ਬਿਜ਼ਨਸ ਸ਼ੁਰੂ ਕਰ ਲਿਆ ਓਏ।
ਹਾਂ, ਆ ਉਰੇ ਹੈ ਬਿਜ਼ਨਸ ਆਪਣਾ, ਉਰੇ ਇੱਥੇ ਇੱਥੇ ਤਾਂ ਇੱਥੇ ਢੇਰੀ ਕਰ ਲੈ, ਥੱਲੇ ਢੇਰੀ ਕਰ ਲੈ।
ਇੱਥੇ ਕਾਹਦਾ ਬਿਜ਼ਨਸ ਹੈ ਓਏ?
ਏ ਆ ਤੇਰੇ ਐ ਡਿੱਗਿਆ ਕਰੇਗਾ, ਐ ਨਹੀਂ ਕਰੋੜਪਤੀ ਬਣਦਾ। ਹੁਣ ਦੇਖੀ ਆਪਾਂ ਕਰੋੜਪਤੀ ਕਿਵੇਂ ਬਣਦੇ ਆ। ਤੂੰ ਮੰਨਦਾ ਨਹੀਂ ਕਾਲੀ ਮਾਤਾ ਦਾ। ਆ ਜਾ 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 ਯਾਰ। ਹੁਣ ਦੇਖ, ਪਹਿਲਾ ਸਟੈਪ, ਦੂਸਰਾ ਸਟੈਪ, ਹੁਣ ਤੀਸਰਾ ਸਟੈਪ।
ਇਹ ਕਿਹੜਾ ਬਿਜ਼ਨਸ ਕਰੇਗਾ ਓਏ ਤੂੰ?
ਓਏ ਇਹਦੇ ਨਾਲ ਤਾਂ ਅਵਾਰਡ ਮਿਲਣੇ ਤੈਨੂੰ।
ਗੋਹੇ ਨਾਲ ਕਿਹੜਾ ਦਿਮਾਗ ਹੱਲ ਗਿਆ ਓਏ, ਗੋਹੇ ਨਾਲ ਕੌਣ ਦੇਊਗਾ ਵਾਲ ਯਾਰ?
ਲੈ ਹੋਰ। ਓਏ ਸਫਾਈ ਮੁਹਿੰਮ ਚਲਾਈ ਹੋਈ ਹੈ ਸਰਕਾਰ ਨੇ, ਉਹਦਾ ਤੂੰ ਹਿੱਸੇਦਾਰ ਹੈ ਇਹ।
ਹੈ ਇੱਕ ਮੈਂ ਹੀ ਛੇਦਾਰ ਬਣ ਗਿਆ ਮੈਂ ਉਹਦਾ।
ਓਏ ਨਾਲੀਆਂ 'ਚ ਜਾਂਦਾ ਹੈ, ਨਾਲੀਆਂ ਬੰਦ ਹੋ ਜਾਂਦੀਆਂ ਨੇ, ਮੱਛਰ ਮੱਖੀ ਉੱਥੇ ਹੁੰਦਾ, ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ।
ਗੋਹਾ
ਓਏ ਫੇਰ ਲੋਕਾਂ ਦੇ ਪਾਣੀ ਪਿੱਛੇ ਝਗੜੇ ਹੁੰਦੇ ਨੇ, ਫੇਰ ਸਰਪੰਚ ਜਾਂ ਸ਼ਹਿਰਾਂ ਵਾਲੇ ਉਹ ਫਿਰ ਘਰਾਣੇ ਫਿਰੀ ਜਾਂਦੇ ਨੇ, ਪੈਸਾ ਖਰਾਬ ਹੁੰਦਾ। ਤੂੰ ਤਾਂ ਸਰਕਾਰ ਨੂੰ ਕਰੋੜਾਂ ਰੁਪਈਆ ਬਚਾ ਦੇਂਗਾ ਇਹ ਚੀਜ਼ 'ਚ। ਸਮਝ ਆਈ ਤੈਨੂੰ? ਹੁਣ ਮੈਂ ਦੱਸਦਾ ਕਿਵੇਂ ਬਣੂ ਇਹ। ਆਹ ਦੇਖ, ਇਹ ਆ ਹੈਗੀ ਆ ਪਾਥੀ।
ਉਹ ਪਾਥੀ ਤਾਂ ਹੈਗੀ ਮੈਨੂੰ ਦਿਖ ਰਹੀ ਹੈ, ਹੋਰ ਕੀ ਹੈ? ਹੈਂਡ ਗੱਲੇ ਤੇ ਪਾਥੀ ਤਾਂ ਹੈਗੀ ਯਾਰ।
ਓਏ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਹੋਊਗੀ ਬਲੈਕ,
ਹੈ
ਇਹ ਹੋਊਗੀ ਕੋਲਡ ਸਟੋਰਾਂ ਦੇ ਵਿੱਚ ਜਮਾ।
ਉਹ ਤੇਰਾ ਦਿਮਾਗ ਹੱਲ ਗਿਆ ਉਹ, ਪਾਥੀ ਦੀ ਬਲੈਕ ਕਿਵੇਂ ਹੋਊਗੀ?
ਆਉਣ ਵਾਲੇ ਸਮੇਂ 'ਚ ਹਰੇਕ ਦੇ ਹੱਥ 'ਚ ਹੋਣਗੇ ਆਈਫੋਨ।
ਹਾਂ, ਉਹ ਤੇ ਭਾਈ ਹੋਣਗੇ, ਤੇ ਗੱਲ ਹੈਗੀ।
ਹੈਗੀ ਐ।
ਹਾਂ।
ਗੈਸ ਜਾਊਗੀ ਮੁੱਕ।
ਹਾਂ, ਉਹ ਵੀ ਮੁੱਕੂਗੀ ਗੱਲ।
ਹੁਣ ਗਰਮ ਤੇ ਠੰਡਾ ਕਰਨ ਵਾਸਤੇ ਲੋੜ ਪਊਗੀ ਕਿਹਦੀ?
ਪਾਥੀ ਦੀ।
ਫੇਰ ਦਿਮਾਗ 'ਚ ਆਈ ਗੱਲ?
ਉਹ ਬੋਲਿਆ, ਪਾਥੀਆਂ ਲੋਕ ਆਪ ਨਹੀਂ ਪੱਥ ਲੈਣਗੇ।
ਓਏ ਮੂਰਖਾ, ਜਿਹੜੇ ਬੰਦੇ ਨੇ ਉਹਨਾਂ ਨੇ ਕਸੀਆਂ ਹੋਣਗੀਆਂ ਪੈਂਟਾਂ, ਸ਼ਰਟਾਂ, ਬੈਲਟਾਂ, ਕੱਖ ਨਹੀਂ ਕਿਸੇ ਨੇ ਪਾਣੇ ਖੋਲੇ ਨੂੰ।
ਹਾਂ, ਇਹ ਤਾਂ ਗੱਲ ਕੀ ਹੈ, ਜੱਟਾਂ ਦੇ ਹਾਲ ਤੇ ਇਹੀ ਹੁੰਦੇ ਜਾਂਦੇ ਨੇ ਭਾਈ।
ਹੁਣ ਦੇਖ ਆਈਫੋਨ ਵਾਲੀਆਂ ਜਨਾਨੀਆਂ ਦੇ ਹੱਥ ਇਹਨੂੰ ਕਿਵੇਂ ਪੱਥਣਗੇ।
ਹਾਂ, ਇਹ ਤਾਂ ਗੱਲ ਤੇਰੀ ਮੰਨਣ ਵਾਲੀ ਹੈ ਭਾਈ, ਇਹ ਤਾਂ ਠੀਕ ਹੈ। ਹਾਂ,
ਆਉਣ ਵਾਲਾ ਅਡਾਨੀ ਹੈਗੇ ਤੂੰ, ਅਵਾਨੀ ਹੈਗੇ ਤੂੰ।
ਵੀ ਆਪਾਂ ਪਾਥੀਆਂ ਪੱਥ ਕੇ ਬਹੁਤ ਸਾਰੀਆਂ ਪਾਥੀਆਂ ਇਕੱਠੀਆਂ ਕਰਕੇ ਛਟੋਲ ਕਰ ਦਾਂਗੇ।
ਹਾਂ, ਕੋਲਡ ਸਟੋਰ ਕਰ ਦਾਂਗੇ।
ਹਾਂ, ਫਿਰ ਉਦੋਂ ਬਾਅਦ ਚ ਆਪਾਂ ਆਪਣੀਆਂ ਦੁਕਾਨਾਂ ਦੇ ਮੌਲਾਂ ਤੇ ਇਹਨਾਂ ਨੂੰ ਪੈਕਟਾਂ 'ਚ ਬੰਦ ਕਰ ਕਰਕੇ
ਉਹ ਤੇਰੇ ਤੇਰੇ ਅਡਾਨੀ ਵਾਲੀ ਸੋਚ ਆ ਗਈ ਤੇਰੀ ਹੁਣ ਤੇ।
ਲਿਖ ਦਾਂਗੇ ਕਪੂਲੀ ਸ਼ੇਠ,
ਆਏ ਹਾਏ, ਆਹਾ, ਤੇਰੇ ਸਦਕੇ ਤੇਰੇ
ਕਪੂਲੀ ਸ਼ੇਠ ਦੇ ਸਟicker ਲਾ ਲਾ ਕੇ ਇਹਨਾਂ ਨੂੰ ਵੇਚਿਆ ਕਰਾਂਗੇ।
ਜਮਾ ਜਮਾ ਸਿਰਾ ਕਰਤੀ ਗੱਲ ਤੈਂ ਹੁਣ। ਹੁਣ ਤੂੰ ਵੇਖ।
ਚੱਲ ਫਿਰ ਐਂ ਕਰ, ਛਾਂਚੇ ਲਿਆ ਤਿਆਰ ਕਰਾ ਕੇ, ਇਹਨੂੰ ਕਿੱਥੋਂ ਮਿਲਦੇ ਨੇ?
ਹੂੰ
ਆਪਾਂ ਕਰ ਛਾਂਚੇ ਕਰ ਤਿਆਰ।
ਸਾਂਚੇ, ਉਹ ਸਾਂਚੇ ਦਾ ਕਰਤੇ ਆਪਾਂ ਨੇ ਤਿਆਰ।
ਕਿੱਥੇ?
ਲੈ ਹੱਥ ਦੇ ਦੇ, ਲੈ ਇਹ ਸਾਂਚੇ ਹੀ ਨੇ, ਇਹਨਾਂ ਨੂੰ ਪਾਥ ਆ ਆ ਆ ਇੱਥੇ ਕਰਨਾ ਇਹਨੂੰ।
ਇਹ ਮੇਰੀ ਗੱਲ ਸੁਣੇ, ਆ ਮੇਰੇ ਇੰਨੇ ਨੇ ਛੋਨੇ ਛੋਨੇ ਹੱਥਾਂ ਤੇ ਗੋਹਾ ਲਾਵੇਂਗਾ ਤੂੰ?
ਹਾਂ, ਫਿਰ ਅਡਾਨੀ ਵੀ ਤਾਂ ਤੂੰ ਹੀ ਬਣੇਗਾ।
ਮੈਂ ਨਹੀਂ, ਨਾ ਨਾ, ਛੱਡ ਚੱਲ।
ਐ ਕਰ ਇਹਨੂੰ, ਇਹ ਆ ਦੇਖ ਆ ਤੇਰੇ ਇੱਥੇ ਪਾਸੇ ਇਹਨਾਂ ਨੂੰ। ਓਏ ਛੱਡੋ ਨੀ ਕਾਲੀ ਮਾਤਾ ਐ ਕਰ ਦੂਗੀ। ਆ ਵੇਖ ਤੇਰੇ ਡੈਮੋ ਤੇਰੇ ਸਾਹਮਣੇ ਧਰਤੀ ਇਹਦੇ ਵਾਂਗੂ ਬਣਾ ਦੇ। ਆ ਉਹ ਕਾਲੀ ਮਾਤਾ
ਮੈਂ ਨਹੀਂ ਯਾਰ। ਆਏ ਗਊ ਮਾਤਾ, ਕਿਹੜੇ ਬਿਜ਼ਨਸ ਚ ਪਾਤਾ?
ਆਉਣ ਵਾਲੇ ਸਮੇਂ ਦਾ ਅਡਾਨੀ ਐ ਆਤੀ ਇੱਕ।
ਫਿਰ ਐਂ ਕਰ, ਇਹ ਤਾਂ ਮੈਂ ਤਾਂ ਪੱਟ ਦੀ ਹੁਣ, ਐਂ ਕਰ, ਇੱਕ ਹੋਰ ਬਾਕੀ ਜੇ ਤੂੰ ਬਚ ਦੇ।
ਹਾਂ ਹਾਂ ਹਾਂ, ਮੈਂ ਪਚੱਤਰ ਪਰਸੈਂਟ ਹਿੱਸਾ ਤੇਰਾ ਹੈ, ਦਸ ਤੂੰ ਪੱਥ, ਢਾਈ ਮੈਂ ਪੱਥੂ।
ਹਾਂ, ਮੈਂ ਤਾਂ ਨਹੀਂ ਚੱਲ ਹੋਰ ਪੱਚੀ ਜਾਂਦੀ ਨਾ।
ਫਿਰ ਕਾਲੀ ਮਾਤਾ ਚੱਲ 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 ਚੱਲ, ਬਣ ਗਿਆ ਵਾ ਨਹੀਂ। ਐਂ ਕਰ ਸੇਠ, ਅੱਜ ਹੋ ਗਈ ਆਪਣੀ ਸ਼ੁਰੂਆਤ ਦਿਨ ਦੀ ਵਧੀਆ, ਠੀਕ ਹੈ।
ਹਾਂ, ਠੀਕ ਹੈ, ਠੀਕ ਹੈ।
ਐਂ ਕਰ, ਕੱਲ ਨੂੰ ਤੂੰ ਆ ਜੀ ਬਣ ਕੇ ਮੇਰੇ ਕੋਲੇ, ਆਪਾਂ ਸਾਰੇ ਕਲਰਾਂ ਚੋਂ, ਪਿੰਡ ਚੋਂ, ਸਾਰੇ ਚੋਂ ਗੋਹਾ ਕਰਾਂਗੇ ਇਕੱਠਾ, ਤੇ ਪਚੱਤਰ ਪਰਸੈਂਟ ਤੂੰ ਤੇ ਪੱਚੀ ਪਰਸੈਂਟ ਮੈਂ, ਅਡਾਨੀ ਤੂੰ, ਅੰਬਾਨੀ ਤੂੰ। ਚੱਲ ਗਿਰਾ, ਹੁਣ ਆਪਾਂ ਚੱਲੀਏ। ਆ ਜਾ, ਹੁਣ ਮੈਂ ਤੇਰੇ ਹੱਥ ਧਵਾਵਾਂ, ਨਾਲੇ ਪਿਲਾਉਂ ਚਾਹ। ਚੱਲ।
ਹੱਥ ਤਾਂ ਤੇ ਮੇਰੇ ਸਬਾਹ ਤੇ ਹੋਏ ਸਮਾਰ ਕੇ ਛਮ ਖਵਾ ਕੇ ਬਚਾ।
ਇੱਥੇ ਧੋ ਲੈ ਟੂਟੀ ਤੇ ਹੱਥ। ਆਤੀ ਗਈ, ਆਤੀ ਗਈ, ਆਤੀ ਗਈ, ਆਤੀ ਗਈ, ਆਤੀ ਗਈ।
ਮਾਤੇ ਤੂੰ ਕਾਹਦੇ ਪਾਤੀ ਮੈਨੇ?
ਓਏ, ਇਹ ਤਾਂ ਕਰਮ ਵਾਲੀਆਂ ਨੇ, ਧੋ ਲੈ ਇੱਥੇ ਤੂੰ।
ਪਹਿਲੀ ਮਰਿਆ ਪਿਆ।
ਉਹ ਲੈ ਵੀ ਸੇਠ, ਹੋ ਜਾ ਤਿਆਰ।
ਹੈਂ?
ਮੈਂ ਬਣਾਣਾ ਗੰਡੇ ਵਾਲੀ ਚਾਹ, ਆਪਾਂ ਕਰਾਂਗੇ ਹੁਣ ਸਿਰਕਾ ਤਿਆਰ।
ਮੈਨੂੰ ਲੱਗਦਾ ਹੁਣ ਇਹ ਮੈਛਾਂ ਦੇ ਮੂਤ ਦੇ ਗੇਲਣ ਪਰ ਕੀ ਚਿੱਤੇ ਤੈਨੂੰ ਪੰਜ ਲੱਖ ਕੂਲੀ ਇਹਦੇ ਨਾਲ ਤਾਂ ਕਾਲੀ ਮਾਤਾ ਦਾ ਦਾਤ ਹੀ ਚੰਗਾ ਗੱਲ ਚ ਮਿਲਾਉਣਾ ਹਜੇ ਕੁੱਤੇ ਖਾਤੇ ਦੇ ਬਿਜਲੀ। ਇਹਦੇ ਲਈ ਵੀ ਛਾਲੇ ਪੈਸੇ ਦੇ ਚਲਾਕੀ ਨਾਲ ਘਾਟਾ ਬਣਾ ਗਿਆ। ਭਾਜਾ ਬਿਜ਼ਨਸ ਜਿਹੜੇ ਦੋ ਆਨੇ ਲੈਣੇ ਤੇ ਉਹ ਵੀ ਮੁੱਕ ਗਿਆ। ਇਹ ਗਊ ਮਾਤਾ ਮਾਤਾ ਲੱਗੀ ਇਹ ਜਿਹੇ ਬਿਜ਼ਨਸਾਂ ਤੋਂ ਬਚਾ ਲਈ। ਮੈਂ ਨਹੀਂ ਮੁੜ ਕੇ ਆਉਂਦਾ, ਮੈਂ ਨਹੀਂ ਜੱਟਾਂ ਦੇ ਕਦੇ ਆਉਂਦਾ ਮੁੜ ਕੇ।